ਜੀ ਮੈਮ, ਦੱਸ ਦਿਓ।
ਮੈਡਮ, ਦੱਸ ਦਿਓ, ਦੀਨਾਨਗਰ ਵਿਖੇ ਇੱਕ ਕੰਪਲੇਂਟ ਆ ਰਹੀ ਹੈ, ਮਾਪਿਆਂ ਵੱਲੋਂ ਕਿਹਾ ਜਾ ਰਿਹਾ ਵਾ ਕਿ ਅ, ਇੱਕ ਹੀ ਬੁੱਕ ਸਟੋਰ ਤੋਂ ਪ੍ਰਿੰਟ ਕੀਤੀਆਂ ਕਾਪੀਆਂ ਦੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੇਰੇ ਧਿਆਨ ਵਿੱਚ ਹੁਣੇ ਹੀ ਮਾਮਲਾ ਆਇਆ ਹੈ, ਠੀਕ ਹੈ, ਕਿ ਇੱਕ ਹੀ ਬੁੱਕ ਸਟੋਰ ਤੋਂ ਪ੍ਰਿੰਟ ਕੀਤੀਆਂ ਕਾਪੀਆਂ ਕਵਰ ਦੋ ਸਕੂਲ ਕਰ ਰਹੇ ਕੰਮ ਅਤੇ ਇਹਨਾਂ ਸਕੂਲਾਂ ਦੀ ਮੈਂ ਪੂਰੀ ਜਾਂਚ ਕਰਵਾਵਾਂਗੀ, ਠੀਕ ਹੈ ਜੀ।
ਹਾਂਜੀ ਦੋ।
ਜੀ।
ਮੈਡਮ, ਵੈਸੇ ਵੇਚ ਸਕਦੇ ਜਾਂ ਨਹੀਂ ਵੇਚ ਸਕਦੇ?
ਅਤੇ ਅੱਗੇ। ਹਾਂਜੀ। ਨਹੀਂ ਨਹੀਂ।
ਕੋਈ ਅ, ਇੱਕ ਵੇਚ ਸਕਦੇ ਜਾਂ ਨਹੀਂ ਵੇਚ ਸਕਦੇ?
ਨਹੀਂ।
ਤੇ ਕੀ ਕਾਰਵਾਈ, ਜੇ ਦੋਸ਼ੀ ਪਾਏ ਜਾਂਦੇ ਤਾਂ ਕੀ ਕਾਰਵਾਈ ਹੋ ਸਕਦੀ ਇਹਨਾਂ ਖਿਲਾਫ?
ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ।
ਬਸ ਕੋਈ ਵੀ ਨਹੀਂ ਜੀ, ਕਿਤਾਬਾਂ ਵੇਚਦੇ ਸਕੂਲ ਦੀਆਂ ਕਿਤਾਬਾਂ।
ਨਹੀਂ, ਕਿਤਾਬਾਂ ਨੂੰ ਤੁਸੀਂ ਦੇ ਰਹੇ, ਨਾਲ ਤੁਸੀਂ ਉਹ ਮਟੀਰੀਅਲ ਵੀ ਸੇਲ ਕਰ ਰਹੇ ਹੈ ਨਾ, ਮਤਲਬ ਜਿਸ ਤਰ੍ਹਾਂ ਉਹਨਾਂ ਦਾ ਜੋ ਸਪੈਸ਼ਲ।
ਉਹਦੇ ਆਪਸ਼ਨ 'ਚ ਹੁੰਦਾ ਭਾਜੀ, ਉਹਦੇ ਆਪਸ਼ਨ 'ਚ ਕੀ?
ਹਾਂਜੀ, ਬਟ ਅਸੀਂ ਕਿਸੇ ਮਤਲਬ ਬੁੱਕ
ਤੇ ਕਿਤਾਬਾਂ ਸਾਰੇ ਸਕੂਲਾਂ ਦੇ ਦੇ ਰਹੇ ਹੋ ਤੁਸੀਂ?
ਹਾਂਜੀ
ਸੈਲਰ ਕਦੇ ਕਿਸੇ ਸਕੂਲ।
ਇੱਕ ਮਿੰਟ ਭਾਈ, ਕਿਤਾਬਾਂ ਸਾਰੇ ਸਕੂਲਾਂ ਦੇ?
ਹਾਂਜੀ।
ਹਾਂਜੀ ਹਾਂਜੀ।
ਇੱਥੇ ਲਿਟਲ ਫਲਾਵਰ ਤੇ ਇੱਕ ਕ੍ਰਿਸਟਲ ਕਿਹੜਾ, ਉਹ ਦੋ ਸਕੂਲਾਂ ਦੇ ਪੇਪਰ ਵੀ ਉਹੀ ਆ ਤੇ ਕਿਤਾਬਾਂ ਵੀ ਤੁਸੀਂ ਦੋ ਸਕੂਲਾਂ ਦੀਆਂ ਦੇ ਰਹੇ ਹੋ। ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਕਿਤਾਬਾਂ ਹੈਗੀਆਂ ਤੁਹਾਡੇ ਕੋਲ ਇਸ ਟਾਈਮ? ਜੇ ਲੈਣੀਆਂ ਲਿਆਓ, ਦਿਖਾਓ।
ਹਾਂਜੀ ਹਾਂਜੀ। ਨਹੀਂ, ਇੱਥੇ ਨਹੀਂ, ਉਹ ਸਾਡੀ ਦੂਸਰੀ ਦੁਕਾਨ ਤੇ ਨੇ।
ਇੱਥੇ ਸਿਰਫ ਦੋ ਸਕੂਲਾਂ ਦੇ।
ਉਹ ਲਿਟਲ ਰੋਜ਼ਿਸ ਦੀਆਂ ਬੁੱਕਸ ਵੀ ਨਾਲ ਤੁਸੀਂ ਪ੍ਰਿੰਟ ਦੇ ਰਹੇ ਜੇ?
ਹਾਂਜੀ
ਉਹ ਕਾਪੀਆਂ ਵੀ ਪ੍ਰਿੰਟ ਨੇ, ਉਹ ਕਾਪੀਆਂ ਦੇਖੋ, ਉਹ ਵੀ ਪ੍ਰਿੰਟ ਤੁਸੀਂ ਦੇ।
ਹਾਂਜੀ ਹਾਂਜੀ। ਤੇ ਨਾਲ ਕੰਪਲਸਰੀ ਨਹੀਂ ਹੈਗਾ।
ਨਹੀਂ ਨਹੀਂ, ਬਟ ਤੁਸੀਂ ਗੱਲ ਨਹੀਂ ਸਮਝ ਰਹੇ, ਅਸੀਂ ਪਰਟੀਕੂਲਰ ਮਤਲਬ ਕਿਸੇ ਸਕੂਲ ਦਾ ਲੋਗੋ ਪ੍ਰਿੰਟ ਕਰ ਸਕਦੇ ਹਾਂ?
ਕੋਈ ਆਪਸ਼ਨ ਵਿੱਚ ਕੋਈ ਲੈਂਦਾ ਹੈ। ਹਾਂਜੀ ਵੀ ਅੰਕਲ ਜੀ। ਠੀਕ ਹੈ ਅੰਕਲ। ਕਿਹਦੇ ਭਲਾ?
ਬਸ।
ਕਿਹਦੇ? ਪਤਾ ਨਹੀਂ, ਇਹਦੇ ਮੇਰੇ ਘਰ ਨਹੀਂ ਕਹਿੰਦੇ ਉਹਨੂੰ ਪਤਾ ਦੱਸਾਂਗੇ ਡੈਡੀ ਕੋਲ, ਠੀਕ ਹੈ। ਉਹਦੇ ਵਿੱਚ ਆਪਸ਼ਨ ਵੀ ਰੱਖੀ ਹੋਈ ਆ ਕੋਈ ਵੀ ਇਹ ਨਾਲ
ਵੈਸੇ ਸਕੂਲ ਦੇ ਅਕੋਰਡਿੰਗ ਤੁਸੀਂ ਪ੍ਰਿੰਟ ਕਰਾ ਸਕਦੇ ਹੋ?
ਉਹਦੇ ਨਾਲ ਪਤਾ ਨਹੀਂ ਭਾਈ ਅੱਜ ਲੈ ਗਏ ਤੇ ਸੰਡੇ ਆ ਗਏ।
ਬਸ ਕਿਤਾਬਾਂ।
ਜੀ ਮੈਮ, ਦੱਸ ਦਿਓ।
ਮੈਡਮ, ਦੱਸ ਦਿਓ, ਦੀਨਾਨਗਰ ਵਿਖੇ ਇੱਕ ਕੰਪਲੇਂਟ ਆ ਰਹੀ ਹੈ, ਮਾਪਿਆਂ ਵੱਲੋਂ ਕਿਹਾ ਜਾ ਰਿਹਾ ਵਾ ਕਿ ਅ, ਇੱਕ ਹੀ ਬੁੱਕ ਸਟੋਰ ਤੋਂ ਪ੍ਰਿੰਟ ਕੀਤੀਆਂ ਕਾਪੀਆਂ ਦੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੇਰੇ ਧਿਆਨ ਵਿੱਚ ਹੁਣੇ ਹੀ ਮਾਮਲਾ ਆਇਆ ਹੈ, ਠੀਕ ਹੈ, ਕਿ ਇੱਕ ਹੀ ਬੁੱਕ ਸਟੋਰ ਤੋਂ ਪ੍ਰਿੰਟ ਕੀਤੀਆਂ ਕਾਪੀਆਂ ਕਵਰ ਦੋ ਸਕੂਲ ਕਰ ਰਹੇ ਕੰਮ ਅਤੇ ਇਹਨਾਂ ਸਕੂਲਾਂ ਦੀ ਮੈਂ ਪੂਰੀ ਜਾਂਚ ਕਰਵਾਵਾਂਗੀ, ਠੀਕ ਹੈ ਜੀ।
ਹਾਂਜੀ ਦੋ।
ਜੀ।
ਮੈਡਮ, ਵੈਸੇ ਵੇਚ ਸਕਦੇ ਜਾਂ ਨਹੀਂ ਵੇਚ ਸਕਦੇ?
ਅਤੇ ਅੱਗੇ। ਹਾਂਜੀ। ਨਹੀਂ ਨਹੀਂ।
ਕੋਈ ਅ, ਇੱਕ ਵੇਚ ਸਕਦੇ ਜਾਂ ਨਹੀਂ ਵੇਚ ਸਕਦੇ?
ਨਹੀਂ।
ਤੇ ਕੀ ਕਾਰਵਾਈ, ਜੇ ਦੋਸ਼ੀ ਪਾਏ ਜਾਂਦੇ ਤਾਂ ਕੀ ਕਾਰਵਾਈ ਹੋ ਸਕਦੀ ਇਹਨਾਂ ਖਿਲਾਫ?
ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ।